ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਪਿੰਡ ਸੋਢੀਵਾਲਾ ਫਿਰੋਜ਼ਪੁਰ ਤੋਂ ਬੋਲਦੇ ਹਾਂ। ਜਿਹੜੀ ਭਾਈ ਬਾਲਾ ਜੀ ਸੰਧੂ ਦੀ ਜਗ੍ਹਾ ਬਣਾਈ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ, ਦੋ ਉਹਨਾਂ ਦੇ ਸਾਥੀ ਸੀ ਭਾਈ ਬਾਲਾ ਜੀ ਤੇ ਮਰਦਾਨਾ ਜੀ। ਭਾਈ ਬਾਲਾ ਜੀ ਦਾ ਇਤਿਹਾਸ ਦੇ ਵਿੱਚੋਂ ਨੌ ਤਕਰੀਬਨ ਕੱਢ ਹੀ ਦਿੱਤਾ ਏ। ਇਸ ਕਰਕੇ ਅਸੀਂ ਸਾਡੀਆਂ ਆਉਣ ਵਾਲੀਆਂ ਪਨੀਰੀਆਂ ਨੂੰ ਯਾਦ ਰੱਖਣ ਦੀ ਖਾਤਰ ਤੇ ਉਹਨਾਂ ਦੀ ਜਗ੍ਹਾ ਬਣਾ ਰਹੇ ਹਾਂ, ਕਿਉਂਕਿ ਉਹਨਾਂ ਦੀ ਜਗ੍ਹਾ ਸਾਰੀ ਦੁਨੀਆ ਦੇ ਵਿੱਚ ਦੋ ਤਿੰਨ ਗੁਰਦੁਆਰੇ ਨੇ ਜੋ ਕਿ ਸਾਡੀ ਪਹੁੰਚ ਤੋਂ ਪਰੇ ਨੇ। ਕੋਈ ਸਾਡੇ ਪੰਜਾਬ ਦੇ ਵਿੱਚ ਵੀ ਆ ਇੱਕ, ਇੱਕ ਮਹਾਰਾਸ਼ਟਰ ਦੇ ਵਿੱਚ ਆ, ਇਸ ਤਰ੍ਹਾਂ ਦੋ ਤਿੰਨ ਗੁਰਦੁਆਰੇ ਨੇ। ਇਸ ਕਰਕੇ ਉਹਨਾਂ ਦੀ ਯਾਦਗਾਰ ਵੀ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗਦਾ ਰਹੇ, ਉਹਨਾਂ ਦਾ ਇਤਿਹਾਸ ਦੇ ਵਿੱਚੋਂ ਨਾਂ ਕੱਢਦੇ ਨੇ, ਇਸ ਕਰਕੇ ਅਸੀਂ ਉਹਨਾਂ ਦੀ ਯਾਦਗਾਰ ਬਣਾ ਰਹੇ ਹਾਂ। ਸੋ ਉਹਨਾਂ ਦੇ ਦੇਖੋ ਹੁੰਦਿਆਂ ਸੁੰਦਿਆਂ ਤੇ ਵੀ ਸਾਡੇ ਅੱਜ ਆਪਣੇ ਕੋਲੇ ਉਹਨਾਂ ਦੇ ਸੌ ਪਰਸੈਂਟ ਪ੍ਰੂਫ ਪਏ ਨੇ। ਜਿਵੇਂ ਹਰਿਮੰਦਰ ਸਾਹਿਬ ਦੇ ਵਿੱਚ ਜੋ ਤੁਸੀਂ ਜਾਂਦੇ ਹੋ ਮੱਥਾ ਟੇਕਣ, ਉੱਪਰ ਦੇਖੋ ਜਿੱਥੇ ਮੱਥਾ ਟੇਕਣ ਜਾਂਦੇ ਆ, ਜਿੱਥੇ ਲਿਖਿਆ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ, ਉਹਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਬਾਲੇ ਤੇ ਮਰਦਾਨੇ ਦੀ ਫੋਟੋ ਅੱਜ ਵੀ ਬਣੀ ਹੋਈ ਏ। ਫਿਰ ਤੁਸੀਂ ਅਜਾਇਬ ਘਰ ਦੇ ਵਿੱਚ ਜਾਓ, ਬੰਦੇ ਬਹਾਦਰ ਨੇ ਸਿੱਕਾ ਚਲਾਇਆ, ਉਹ ਸਿੱਕਿਆਂ ਦੇ ਉੱਤੇ ਫੋਟੋ ਬਾਲੇ ਤੇ ਮਰਦਾਨੇ ਦੀ ਬਣਾਈ ਤੇ ਗੁਰੂ ਨਾਨਕ ਦੇਵ ਜੀ ਦੀ ਬਣਾਈ, ਉਹ ਸਿੱਕੇ ਹਰਿਮੰਦਰ ਸਾਹਿਬ ਦੇ ਵਿੱਚ ਉੱਥੇ ਅਜਾਇਬ ਘਰ ਦੇ ਵਿੱਚ ਪਏ ਆ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਮਤਲਬ ਸੇਵਾ ਸੰਭਾਲੀ, ਰਾਜ ਕੀਤਾ ਤੇ ਉਹਨਾਂ ਨੇ ਵੀ ਸਿੱਕੇ ਚਲਾਏ, ਉਹਨਾਂ ਦੀਆਂ ਵੀ ਫੋਟੋਆਂ ਬਣਾਈਆਂ। ਤੁਸੀਂ ਦੱਸੋ ਵੀ ਮਹਾਰਾਜਾ ਰਣਜੀਤ ਸਿੰਘ ਸਾਰੀ ਦੁਨੀਆ ਦੇ ਵਿੱਚ ਰਾਜਾ ਚੰਗਾ ਮੰਨਿਆ ਗਿਆ, ਕਿ ਉਹਨਾਂ ਨੂੰ ਨਹੀਂ ਸੀ ਪਤਾ ਵੀ ਬਾਲਾ ਹੋਇਆ ਕਿ ਨਹੀਂ ਹੋਇਆ? ਬੰਦੇ ਬਹਾਦਰ ਵੇਲੇ ਨਹੀਂ ਸੀ ਕਿਸੇ ਨੂੰ ਪਤਾ ਵੀ ਬਾਲਾ ਹੋਇਆ ਕਿ ਨਹੀਂ ਹੋਇਆ। ਉਹਨਾਂ ਨੇ ਜਦੋਂ ਉਹਨਾਂ ਦਾ ਜ਼ਿਕਰ ਕੀਤਾ, ਉਹਨਾਂ ਦੀਆਂ ਫੋਟੋਆਂ ਬਣਾਈਆਂ ਨੇ, ਉਹ ਤਾਂ ਗੁਰੂਆਂ ਦੇ ਸਿੱਖਾਂ ਦੇ ਬਿਲਕੁਲ ਨੇੜੇ ਸੀ ਨਾ। ਤੇ ਉਹਨਾਂ ਨੇ ਜਦੋਂ ਇਹ ਚੀਜ਼ਾਂ ਬਣਾਈਆਂ ਨੇ ਤੇ ਫਿਰ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਨਾ ਵੀ ਬਾਲਾ ਨਹੀਂ ਹੋਇਆ। ਤੇ ਅੱਜ ਜਿਹੜੇ ਕਹਿੰਦੇ ਨੇ ਬਾਲਾ ਨਹੀਂ ਹੋਇਆ, ਸਾਡੇ ਹੁੰਦਿਆਂ ਸੁੰਦਿਆਂ ਦੇ ਵੀ ਪ੍ਰੂਫ ਪੂਰੇ ਗੁਰੂ ਦੇ ਸਿੱਖਾਂ ਦੇ ਪ੍ਰੂਫ ਹੁੰਦਿਆਂ ਤੇ ਵੀ ਕਹਿੰਦੇ ਨੇ ਵੀ ਨਹੀਂ ਹੋਇਆ। ਫਿਰ ਖਡੂਰ ਸਾਹਿਬ ਜਾਓ, ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਦਾ ਸੰਸਕਾਰ ਕੀਤਾ, ਖਡੂਰ ਸਾਹਿਬ ਭਾਈ ਬਾਲਾ ਜੀ ਦਾ ਅੰਗੀਠਾ ਬਣਿਆ ਹੋਇਆ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਇਤਿਹਾਸ ਹੁੰਦਿਆਂ ਸੁੰਦਿਆਂ ਵੀ ਸਾਡੇ ਕੋਲ ਉਹਨਾਂ ਦੀਆਂ ਜਨਮ ਸਾਖੀਆਂ ਪੁਰਾਣੀਆਂ ਵੀ ਪਈਆਂ ਨੇ, ਹੱਥ ਲਿਖਤਾਂ ਗੁਰੂ ਸਾਹਿਬ ਦੀਆਂ ਪਈਆਂ ਨੇ। ਇਸ ਕਰਕੇ ਅਸੀਂ ਉਹਨਾਂ ਦੀ ਜਗ੍ਹਾ ਤਾਂ ਬਣਾਈ ਆ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਉਹਨਾਂ ਦਾ ਪਤਾ ਲੱਗਦਾ ਰਹੇ। ਸੋ ਬੇਨਤੀ ਇਹ ਆ ਕਿ ਅਸੀਂ ਇਕੱਲੇ ਸੇਵਾ ਕਰਦੇ ਹਾਂ, ਸਾਡੇ ਨਾਲ ਕੋਈ ਨਹੀਂ, ਇੱਕ ਸਿਰਫ ਪਰਮਾਤਮਾ ਤੋਂ ਬਿਨਾਂ ਸਾਡੇ ਨਾਲ ਕਿਸੇ ਦਾ ਕੋਈ ਸਾਥ ਨਹੀਂਗਾ। ਅਸੀਂ ਆ ਪੰਜ ਸੱਤ ਪਿੰਡ ਨੇ ਜਿੱਥੇ ਜਾਂਦੇ ਹਾਂ ਪਾਠ ਕਰਨ, ਜਿਹੜੇ ਸਾਡੇ ਜਾਣ ਪਛਾਣ ਦੇ ਨੇ ਵਿਚਾਰੇ ਸੱਜਣ, ਉਹਨਾਂ ਤੋਂ ਅਸੀਂ ਸੇਵਾ ਲੈ ਕੇ ਜਿੰਨਾ ਕੁ ਵੀ ਇਹ ਬਣਿਆ ਉਹਨਾਂ ਦੀ ਕਿਰਪਾ ਦੇ ਨਾਲ ਪੰਜਾਂ ਸੱਤਾਂ ਪਿੰਡਾਂ ਦੀ ਸੇਵਾ ਦੇ ਨਾਲ ਬਣਿਆ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਥੋੜ੍ਹਾ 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 ਬਹੁਤਾ ਵੀ ਜੇ ਤੁਸੀਂ ਸੇਵਾ ਕਰੋ, ਇਹਨੂੰ ਆਪਾਂ ਸਿਰੇ ਚਾੜੀਏ। ਕੋਈ ਮਹਿਲ ਵੱਡੇ ਬਣਾਉਣ ਦੀ ਲੋੜ ਨਹੀਂ, ਗੁਰ ਗੁਰੂ ਔਰ ਗੁਰਦੁਆਰਾ ਸਾਹਿਬ ਬਹੁਤ ਬਹੁਤ ਵੱਡੇ ਵੱਡੇ ਨੇ, ਵੱਡਾ ਗੁਰਦੁਆਰਾ ਸਾਹਿਬ ਬਣਾਉਣ ਦੀ ਕੋਈ ਲੋੜ ਨਹੀਂ। ਇਹਨਾਂ ਕੋਲ ਵੀ ਸੰਗਤ ਆਪਣੀ ਬੈਠ ਕੇ ਚਲੋ ਵਿਚਾਰਾਂ ਕਰ ਸਕੇ, ਲੰਗਰ ਪਾਣੀ ਛਕਣ ਨੂੰ ਕਿਤੇ ਆਵੇ ਸੰਗਤ ਆਪਦਾ ਬੈਠ ਸਕੇ, ਆਪਾਂ ਬਾਹਲਾ ਵੱਡਾ ਬਣਾਉਣ ਦੀ ਕੋਈ ਲੋੜ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਘੱਟੋ ਘੱਟ ਯਾਦਗਾਰ ਤਾਂ ਰਹੇ, ਯਾਦ ਤਾਂ ਰੱਖਣਗੇ ਨਾ ਬੱਚੇ ਵੀ ਉਹਨਾਂ ਦਾ ਕੋਈ ਇਤਿਹਾਸ ਸਾਡੇ ਕੋਲੇ ਪਿਆ। ਅੱਜ ਜੇ ਕੱਲ੍ਹ ਨੂੰ ਇਤਿਹਾਸ ਸਾਡੇ ਕੋਲੇ ਇਹ ਚੀਜ਼ਾਂ ਨਾ ਹੋਣਗੀਆਂ ਤੇ ਫਿਰ ਤੁਸੀਂ ਦੱਸੋ, ਫਿਰ ਤਾਂ ਕਹਿ ਦੇਣਾ ਮਾਮੂਲੀ ਗੱਲ ਨਾ। ਅਜੇ ਹੁੰਦਿਆਂ ਸੁੰਦਿਆਂ ਤੇ ਵੀ ਜਿਵੇਂ ਅਟੈਕ ਹੋਇਆ ਸੀ ਹਰਿਮੰਦਰ ਸਾਹਿਬ ਦੇ ਵਿੱਚ, ਜੇ ਇਹ ਚੀਜ਼ਾਂ ਖਤਮ ਹੋ ਜਾਂਦੀਆਂ ਸਾਡੇ ਕੋਲ ਤਾਂ ਬਿਲਕੁਲ ਹੀ ਇਤਿਹਾਸ ਖਤਮ ਹੋ ਗਿਆ ਸੀ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਦਿਲੋਂ ਤਮੰਨਾ ਹੈ ਉਹਨਾਂ ਦੀ ਸੇਵਾ ਕਰਨ ਦੀ, ਕੋਈ ਲਾਲਚ ਨਹੀਂ। ਸਾਡਾ ਪਰਿਵਾਰ ਤੇ ਸਵਰਨ ਸਿੰਘ ਠੇਠੀ ਫਿਰੋਜ਼ਪੁਰ ਤੋਂ ਉਰਫ ਕਾਲਾ, ਉਹ ਇਹਨਾਂ ਕੰਮ ਕੰਮ ਦੇ ਵਿੱਚ ਸੇਵਾ ਦੇ ਨਿਭਾ ਰਹੇ ਨੇ। ਅਸੀਂ ਦੋ ਤਿੰਨ ਜਾਣੇ ਆ ਜਿਹੜੇ ਇਹ ਇਹਨਾਂ ਰਲ ਮਿਲ ਕੇ ਆਪਦੀ ਸੇਵਾ ਕਰਦੇ ਹਾਂ। ਤੁਹਾਨੂੰ ਬੇਨਤੀ ਆ ਕਿ ਤੁਸੀਂ ਵੀ ਥੋੜ੍ਹਾ ਬਹੁਤਾ ਇਹ ਚੱਲਦੇ ਕੁੰਭ ਦੇ ਮੇਲੇ ਦੇ ਵਿੱਚ ਸੇਵਾ ਦੇ ਵਿੱਚ ਥੋੜ੍ਹਾ ਬਹੁਤਾ ਹਿੱਸਾ ਪਾ ਕੇ ਦਸ, ਵੀਹ, ਪੰਜਾਹ, ਸੌ ਪਾ ਕੇ ਆਪਦੀ ਨੇਕ ਕਮਾਈ ਦੇ ਵਿੱਚੋਂ ਆਪਣੇ ਜੀਵਨ ਨੂੰ ਸਫਲਾ ਕਰੋ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣਗੇ। ਇਸ ਕਰਕੇ ਤੁਹਾਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਇਹ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ, ਰਲ ਮਿਲ ਕੇ ਥੋੜ੍ਹਾ ਬਹੁਤਾ ਇਹ ਜਗ੍ਹਾ ਨੂੰ ਆਪਾਂ ਸਿਰੇ ਚਾੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।